ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਤੁਸੀਂ ਨਾਮ ਸਭਨਾਂ ਨੇ ਸੁਣਿਆ ਉਹਨਾਂ ਦਾ। ਤੇ ਇਹਨਾਂ ਦੇ ਮਾਤਾ ਜੀ ਹੋਏ ਨੇ ਮਾਤਾ ਉੱਤਮ ਕੌਰ ਜੀ। ਨਾਮ ਦੇ ਰਸੀਏ ਸਨ। ਗੁਰੂ ਰਾਮਦਾਸ ਜੀ ਦੇ ਘਰ ਦੇ ਨਾਲ ਅਥਾਹ ਸ਼ਰਧਾ ਸੀ, ਅਥਾਹ ਪਿਆਰ ਸੀ ਉਹਨਾਂ ਦਾ। ਗੁਰੂ ਰਾਮਦਾਸ ਪਿਤਾ ਨਾਲ ਬਹੁਤ ਪਿਆਰ ਸੀ ਮਾਤਾ ਉੱਤਮ ਕੌਰ ਜੀ ਦਾ। ਤੇ ਕਹਿੰਦੇ ਝਾੜੂ ਵੀ ਦਿੰਦੇ ਸਨ, ਨਾਲ ਨਾਲ ਇਹੋ ਜਪਦੇ ਸਨ, ਧੰਨ ਗੁਰੂ ਰਾਮਦਾਸ ਜੀ,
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 ਮੇਰੇ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਜੇ ਪ੍ਰਸ਼ਾਦਾ ਪਕਾਉਣ ਲੱਗਣਾ, ਆਟਾ ਗੁੰਨਣਾ, ਪਹਿਲਾਂ ਆਟੇ 'ਚ ਪਾਣੀ ਪਾਉਣਾ, ਨਾਲ ਹੀ ਆਖਣਾ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਆਟਾ ਗੁੰਨਦਿਆਂ ਗੁੰਨਦਿਆਂ ਵੀ ਗੁਰੂ ਰਾਮਦਾਸ ਨੂੰ ਪਿਆਰ ਨਾਲ ਯਾਦ ਕਰਨਾ। ਤੇ ਪੇੜਾ ਕਰਨਾ ਤਾਂ ਵੀ ਆਖਣਾ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਜਦੋਂ ਰੋਟੀ ਨੂੰ ਵੇਲਣਾ ਜਦੋਂ, ਉਦੋਂ ਵੀ ਆਖਣਾ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਪ੍ਰਸ਼ਾਦਾ ਤਵੇ ਤੇ ਪਾਉਣਾ ਤਾਂ ਵੀ ਆਖਣਾ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਹਰ ਕੰਮ ਕਰਦਿਆਂ ਗੁਰੂ ਰਾਮਦਾਸ ਜੀ ਨੂੰ ਪਿਆਰ ਦੇ ਨਾਲ ਯਾਦ ਕਰਦੇ ਸਨ ਮਾਤਾ ਉੱਤਮ ਕੌਰ ਜੀ। ਤੇ ਕਈ ਵਾਰ ਪਿਆਰ ਦੇ ਵਿੱਚ ਭਾਈ ਵੀਰ ਸਿੰਘ ਜੀ ਨੂੰ ਆਖਣਾ, ਪੁੱਤਰ ਪੁੱਤਰ, ਗੁਰੂ ਰਾਮਦਾਸ ਜੀ ਦੀ ਕਿਰਪਾ ਹੈ, ਗੁਰੂ ਰਾਮਦਾਸ ਦਾ ਤਰਸ ਹੈ। ਹੁਣ ਜਦੋਂ ਕਈ ਵਾਰ ਮੈਂ ਘਰ ਦਾ ਕੰਮ ਕਾਰ ਕਰਦਿਆਂ ਗੁਰੂ ਰਾਮਦਾਸ ਨੂੰ ਯਾਦ ਕਰਦੀ ਹਾਂ ਨਾ, ਤਾਂ ਮੈਨੂੰ ਐਦਾਂ ਮਹਿਸੂਸ ਹੁੰਦਾ ਹੈ, ਐਦਾਂ ਮਹਿਸੂਸ ਹੁੰਦਾ ਜਿੱਦਾਂ ਗੁਰੂ ਰਾਮਦਾਸ ਮੇਰੇ ਨਾਲ ਨਾਲ ਹੋਣ। ਜਦੋਂ ਮੈਂ ਘਰ ਦਾ ਕੰਮ ਕਾਰ ਕਰਦੀ ਹਾਂ, ਕੋਈ ਵੀ ਕਾਰਜ ਕਰਦੀ ਹਾਂ, ਮੰਨ ਲਓ ਪ੍ਰਸ਼ਾਦੇ ਪਕਾਉਂਦੀ ਹਾਂ, ਆਪਣੇ ਘਰ ਦੀ ਸਫਾਈ ਕਰਦੀ ਹਾਂ, ਕੱਪੜੇ ਧੋਂਦੀ ਹਾਂ, ਤੇ ਗੁਰੂ ਰਾਮਦਾਸ ਨੂੰ ਜਦੋਂ ਮੈਂ ਯਾਦ ਕਰਦੀ ਫਿਰ ਮੈਨੂੰ ਐਦਾਂ ਮਹਿਸੂਸ ਹੁੰਦਾ ਗੁਰੂ ਰਾਮਦਾਸ ਮੇਰੇ ਨਾਲ ਨੇ। ਸਤਸੰਗੀਓ, ਭਾਗਾਂ ਵਾਲਿਓ, ਇਹ ਮਾਤਾ ਜੀ ਦੇ ਗੁਆਂਢੀ ਇੱਕ ਪਰਿਵਾਰ ਹੈ, ਨਾਮ ਆਇਆ ਉਹ ਮਾਈ ਦਾ ਗੰਗਾ, ਹਿੰਦੂ ਪਰਿਵਾਰ ਦੇ ਸੀ।
ਇਹਦਾ ਪੁੱਤਰ ਵਿਆਹਿਆ ਹੋਇਆ ਹੈ, ਘਰ 'ਚ ਨੂੰਹ ਵੀ ਹੈ, ਇਹ ਮਾਈ ਦਾ ਘਰ ਵਾਲਾ ਵੀ ਹੈ, ਪਰ ਘਰ ਦੇ ਵਿੱਚ ਕਲੇਸ਼ ਬਹੁਤ ਹੈ। ਹਰ ਵੇਲੇ ਕਲੇਸ਼ ਰਹਿਣਾ, ਇਹਨਾਂ ਦੇ ਘਰੋਂ ਆਵਾਜ਼ਾਂ ਆਉਣੀਆਂ, ਆਂਢੀ ਗੁਆਂਢੀ ਵੀ ਇਹਨਾਂ ਤੋਂ ਦੁਖੀ ਨੇ, ਬਹੁਤ ਕਲੇਸ਼ ਘਰ ਵਿੱਚ। ਇਹ ਮਾਈ ਦਾ ਸੁਭਾਅ ਬੜਾ ਕੱਬਾ ਸੀ ਗੁਰਮੁਖੋ, ਕਿਸੇ ਦੀ ਗੱਲ ਬਰਦਾਸ਼ਤ ਨਹੀਂ ਕਰਦੀ ਸੀ, ਹਰ ਗੱਲ ਤੇ ਨੋਕਾ ਟੋਕੀ ਨੋਕਾ ਟੋਕੀ ਕਰਦੀ ਸੀ ਤੇ ਨਾ ਕਿਸੇ ਦੀ ਗੱਲ ਸੁਣਦੀ ਸੀ ਗੁਰਮੁਖੋ। ਐਡਾ ਸੁਭਾਅ ਕੱਬਾ ਸੀ, ਹਰ ਕੋਈ ਇਹਨੂੰ ਸਮਝਾਉਣ ਤੋਂ ਡਰਦਾ ਸੀ ਗੁਰਮੁਖੋ। ਪਤਾ ਨਹੀਂ ਇਹਨੇ ਕਿਸ ਮੂੰਹ ਦੇ ਨਾਲ ਅੱਗੋਂ ਗੱਲ ਕਰਨੀ ਹੈ, ਕਿਸ ਤਰੀਕੇ ਨਾਲ ਅੱਗੋਂ ਗੱਲ ਕਰਨੀ ਹੈ ਇਹਨੇ। ਸਤਸੰਗੀਓ, ਇੱਕ ਦਿਨ ਘਰ 'ਚ ਇੰਨਾ ਇਹਨਾਂ ਦੇ ਕਲੇਸ਼ ਪਿਆ, ਇੰਨਾ ਕਲੇਸ਼ ਪਿਆ, ਸਵੇਰ ਦਾ ਸਮਾਂ ਹੈ, ਇਹ ਮਾਈ ਗੰਗਾ ਦੇ ਨੂੰਹ ਤੇ ਪੁੱਤਰ ਘਰ ਬਾਰ ਛੱਡ ਕੇ ਚਲੇ ਗਏ। ਹੁਣ ਘਰ ਵਾਲੇ ਨਾਲ ਬਾਅਦ ਚ ਕਲੇਸ਼ ਸ਼ੁਰੂ ਹੋ ਗਿਆ। ਹੁਣ ਘਰ ਵਾਲਾ ਇੰਨਾ ਦੁਖੀ ਹੋਇਆ, ਉਹਨੂੰ ਇੰਨਾ ਗੁੱਸਾ ਚੜਿਆ, ਉਹਨੇ ਕੀ ਕੀਤਾ, ਮਾਈ ਗੰਗਾ ਨੂੰ ਕਮਰੇ 'ਚ ਬੰਦ ਕੀਤਾ ਤੇ ਬਾਹਰੋਂ ਨਾ ਅੜਲ ਲਾ ਦਿੱਤਾ, ਕੁੰਡਾ ਲਾ ਦਿੱਤਾ ਭਾਵ। ਹੁਣ ਮਾਈ ਗੰਗਾ ਅੰਦਰੋਂ ਆਵਾਜ਼ਾਂ ਦਿੰਦੀ ਹੈ। ਦੁਪਹਿਰ ਦਾ ਸਮਾਂ ਹੋ ਗਿਆ, ਇਹਦਾ ਘਰ ਵਾਲਾ ਆਪ ਕੰਮ ਤੇ ਚਲਾ ਗਿਆ, ਇਹ ਭੁੱਖੀ ਭਾਣੀ ਅੰਦਰੋਂ ਰੌਲਾ ਪਾਉਂਦੀ ਹੈ, ਆਵਾਜ਼ਾਂ ਗਲੀ ਗੁਆਂਢ ਸੁਣਦੀਆਂ ਨੇ, ਪਰ ਕਿਸੇ ਦਾ ਹੌਸਲਾ ਨਹੀਂ ਪੈਂਦਾ ਜਾ ਕੇ ਦਰਵਾਜ਼ਾ ਖੋਲ੍ਹਦੀ ਹੈ। ਡਰਦੇ ਨੇ ਮਾਈ ਦੇ ਕੋਲੋਂ, ਪਤਾ ਨਹੀਂ ਕਿਸ ਮੂੰਹ ਦੇ ਨਾਲ ਅੱਗੋਂ ਬੋਲਣਾ ਉਹਨੇ, ਕਿਤੇ ਸਾਰਾ ਗੁੱਸਾ ਸਾਡੇ ਤੇ ਨਾ ਕੱਢ ਦਵੇ। ਭਾਗਾਂ ਵਾਲਿਓ, ਇਧਰੋਂ ਮਾਤਾ ਉੱਤਮ ਕੌਰ ਜੀ, ਇਹਨਾਂ ਦੇ ਘਰ ਵਾਲੇ ਜੋ ਭਾਈ ਵੀਰ ਸਿੰਘ ਦੇ ਪਿਤਾ ਜੀ, ਦੁਪਹਿਰ ਦੇ ਸਮੇਂ ਘਰ ਪ੍ਰਸ਼ਾਦਾ ਛਕਣ ਆਉਂਦੇ ਨੇ। ਸਰਦਾਰ ਚਰਨ ਸਿੰਘ ਜੀ, ਇਹ ਵੀ ਡਾਕਟਰ ਸਨ, ਡਾਕਟਰ ਚਰਨ ਸਿੰਘ ਜੀ। ਇਹ ਦੁਪਹਿਰੇ ਪ੍ਰਸ਼ਾਦਾ ਛਕਣ ਜਦੋਂ ਘਰ ਆਉਂਦੇ ਨੇ ਤੇ ਇਧਰੋਂ ਮਾਤਾ ਉੱਤਮ ਕੌਰ ਜੀ ਸਾਰੀ ਗੱਲ ਦੱਸਦੇ ਨੇ, ਸਰਦਾਰ ਜੀ ਇੱਦਾਂ ਅੱਜ ਗੁਆਂਢੀਆਂ ਦੇ ਘਰ, ਗੰਗਾ ਦੇ ਘਰ ਬੜਾ ਕਲੇਸ਼ ਪਿਆ ਸਵੇਰ ਦਾ, ਨੂੰਹ ਪੁੱਤਰ ਵੀ ਛੱਡ ਕੇ ਚਲੇ ਗਏ ਨੇ, ਉਹ ਅੰਦਰ ਡੱਕੀ ਹੋਈ ਹੈ, ਭੁੱਖੀ ਭਾਣੀ ਹੈ, ਮੇਰਾ ਦਿਲ ਕਰਦਾ ਉਹਨੂੰ ਜਾ ਕੇ ਪ੍ਰਸ਼ਾਦਾ ਛਕਾਵਾਂ। ਤੇ ਅੱਗੋਂ ਡਾਕਟਰ ਚਰਨ ਸਿੰਘ ਜੀ ਆਖਣ ਲੱਗੇ, ਵੇਖ ਲਾ ਭਾਗਵਾਨੇ, ਤੈਨੂੰ ਉਹਦੇ ਸੁਭਾਅ ਦਾ ਪਤਾ ਹੀ ਹੈ, ਪਤਾ ਨਹੀਂ ਅੱਗੋਂ ਕੀ ਸਲੂਕ ਤੇਰੇ ਨਾਲ ਕਰੇ, ਕਿੱਦਾਂ ਤੇਰੇ ਨਾਲ ਬੋਲੇ ਅੱਗੋਂ। ਕਹਿੰਦੀ ਉਹ ਗੱਲ ਤਾਂ ਠੀਕ ਹੈ, ਸੁਭਾਅ ਤਾਂ ਉਹਦਾ ਕੱਬਾ ਹੈ। ਕਹਿੰਦੀ ਮੇਰਾ ਮਨ ਨਹੀਂ ਟਿਕਦਾ ਪਿਆ, ਉਹ ਸਵੇਰ ਦੀ ਭੁੱਖੀ ਭਾਣੀ ਹੈ, ਤੁਸੀਂ ਆਗਿਆ ਦਿਓ ਤੇ ਮੈਂ ਪ੍ਰਸ਼ਾਦਾ ਤਿਆਰ ਕਰਕੇ ਤੇ ਉਹਨੂੰ ਛਕਾ ਕੇ ਆਵਾਂ, ਜਾਂ ਉਹਨੂੰ ਪ੍ਰਸ਼ਾਦਾ ਦੇ ਆਵਾਂ। ਤੇ ਅੱਗੋਂ ਡਾਕਟਰ ਚਰਨ ਸਿੰਘ ਜੀ ਆਖਣ ਲੱਗੇ, ਫਿਰ ਭਾਗਵਾਨ ਜਿੱਦਾਂ ਤੇਰੀ ਮਰਜ਼ੀ, ਜਿੱਦਾਂ ਤੇਰੇ ਅੰਦਰੋਂ ਆਵਾਜ਼ ਆਉਂਦੀ ਹੈ ਕਰ ਲਾ ਤੂੰ। ਇਹ ਡਾਕਟਰ ਚਰਨ ਸਿੰਘ ਜੀ ਦੁਪਹਿਰ ਦਾ ਪ੍ਰਸ਼ਾਦਾ ਛਕ ਕੇ ਤੇ ਆਪ ਫਿਰ ਡਿਊਟੀ ਤੇ ਚਲੇ ਗਏ ਆਪਣੀ। ਇੱਧਰੋਂ ਮਾਤਾ ਉੱਤਮ ਕੌਰ ਜੀ ਨੇ ਬੜੇ ਪ੍ਰੇਮ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ, ਥਾਲ ਦੇ ਵਿੱਚ ਜਾ ਕੇ ਪ੍ਰਸ਼ਾਦਾ ਪਾਇਆ, ਉਹਨੂੰ ਢੱਕਿਆ ਤੇ ਮਾਈ ਗੰਗਾ ਦੇ ਘਰ ਚਲੀ ਗਈ। ਜਾ ਕੇ ਜਦੋਂ ਅਰਲ ਖੋਲ੍ਹਣ ਲੱਗੀ ਤਾਂ ਅੰਦਰੋਂ ਆਵਾਜ਼ ਆਈ, ਕੌਣ ਆ? ਕਹਿੰਦੀ ਮੈਂ ਤੁਹਾਡੀ ਗੁਆਂਢਣ ਉੱਤਮ ਕੌਰ ਹਾਂ। ਮਾਤਾ ਉੱਤਮ ਕੌਰ ਜੀ ਕਹਿੰਦੇ। ਦਰਵਾਜ਼ਾ ਖੋਲ੍ਹਿਆ, ਤੂੰ ਕੀ ਲੈਣ ਇੱਥੇ ਆਈ ਆ? ਕਹਿੰਦੀ ਤੈਨੂੰ ਪ੍ਰਸ਼ਾਦਾ ਛਕਾਉਣ ਆਈ ਆ ਇੱਥੇ। ਮੈਨੂੰ ਪ੍ਰਸ਼ਾਦਾ ਛਕਾਉਣ ਆਈ ਹੈ, ਤੈਨੂੰ ਕੀ ਲੋੜ ਪੈ ਗਈ ਮੈਨੂੰ ਪ੍ਰਸ਼ਾਦਾ ਛਕਾਉਣ ਦੀ? ਹੁਣ ਗੁਰਮੁਖ ਸੁਭਾਅ ਸੀ ਉਹਦਾ ਇਦਾਂ ਦਾ। ਤੇ ਮਾਤਾ ਉੱਤਮ ਕੌਰ ਨੂੰ ਪਤਾ ਹੈ ਭੁੱਖ ਲੱਗੀ ਸੀ, ਕਹਿੰਦੀ ਲਿਆ ਰੱਖ ਦੇ ਇੱਥੇ। ਫਿਰ ਉੱਥੇ ਪ੍ਰਸ਼ਾਦਾ ਰੱਖਤਾ। ਹੁਣ ਮਾਤਾ ਗੰਗਾ ਨੇ ਪ੍ਰਸ਼ਾਦਾ ਛਕਿਆ ਜੀ। ਜਦੋਂ ਪ੍ਰਸ਼ਾਦਾ ਛਕਿਆ ਨਾ, ਕੁਝ ਕੁ ਸਮੇਂ ਬਾਅਦ ਉਹ ਭਾਂਡੇ ਲੈ ਕੇ ਨਾ ਆ ਫਿਰ ਮਾਤਾ ਉੱਤਮ ਕੌਰ ਦੇ ਘਰ ਗਈ ਤੇ ਜਾ ਕੇ ਹੱਥ ਜੋੜ ਲਏ। ਕਹਿੰਦੀ ਭੈਣ ਇੱਕ ਗੱਲ ਦੱਸ, ਇਹ ਪ੍ਰਸ਼ਾਦੇ ਵਿੱਚ ਕੀ ਪਾਇਆ ਤੂੰ? ਕਹਿੰਦੀ ਪ੍ਰਸ਼ਾਦੇ 'ਚ ਕੁਝ ਵੀ ਨਹੀਂ ਪਾਇਆ। ਕਹਿੰਦੀ ਸੱਚ ਦੱਸੀ ਮੈਨੂੰ, ਇਹ ਪ੍ਰਸ਼ਾਦੇ ਵਿੱਚ ਕੀ ਪਾਇਆ ਤੂੰ? ਕਹਿੰਦੀ ਪ੍ਰਸ਼ਾਦੇ 'ਚ ਕੁਝ ਵੀ ਨਹੀਂ ਪਾਇਆ ਮੈਂ, ਜਿਵੇਂ ਪ੍ਰਸ਼ਾਦਾ ਅੱਗੇ ਤਿਆਰ ਕਰਦੀ ਆ ਉਦਾਂ ਹੀ ਪ੍ਰਸ਼ਾਦਾ ਤਿਆਰ ਕੀਤਾ। ਕਹਿੰਦੀ ਨਹੀਂ, ਤੂੰ ਕੁਝ ਨਾ ਕੁਝ ਪ੍ਰਸ਼ਾਦੇ 'ਚ ਪਾਇਆ ਹੈ। ਕਹਿੰਦੀ ਪ੍ਰਸ਼ਾਦੇ 'ਚ ਕੁਝ ਵੀ ਨਹੀਂ ਪਾਇਆ। ਕਹਿੰਦੀ ਕੁਝ ਪਾਇਆ ਹੈ। ਕਹਿੰਦੀ ਤੈਨੂੰ ਕਿਵੇਂ ਪਤਾ ਕੁਝ ਪਾਇਆ ਹੈ? ਕਹਿੰਦੀ ਜਦੋਂ ਦਾ ਤੇਰਾ ਪ੍ਰਸ਼ਾਦਾ ਛਕਿਆ ਨਾ, ਅੰਦਰ ਅੱਗ ਲੱਗੀ ਸੀ, ਅੱਗ ਲੱਗੀ। ਕਹਿੰਦੀ ਪਤਾ ਨਹੀਂ ਕਿੰਨੇ ਕੁ ਸਮੇਂ ਦੀ ਅੰਦਰ ਅੱਗ ਬਲਦੀ ਪਈ ਸੀ, ਅੱਗ ਦੇ ਭਾਂਬੜ ਸਨ ਅੰਦਰ। ਕਹਿੰਦੀ ਪਰ ਜਦੋਂ ਪ੍ਰਸ਼ਾਦਾ ਛਕਿਆ ਤੇ ਅੰਦਰ ਠੰਡ ਪੈ ਗਈ ਹੈ, ਠੰਡ। ਦੱਸ ਭੈਣ ਪ੍ਰਸ਼ਾਦੇ 'ਚ ਕੀ ਪਾਇਆ? ਉਸ ਵੇਲੇ ਫਿਰ ਮਾਤਾ ਉੱਤਮ ਕੌਰ ਜੀ ਆਖਣ ਲੱਗੇ, ਉਹ ਗੰਗਾ ਜੇ ਸੱਚ ਪੁੱਛਦੀ ਪ੍ਰਸ਼ਾਦੇ 'ਚ ਕੀ ਪਾਇਆ, ਮੈਂ ਹੋਰ ਤਾਂ ਕੁਝ ਨਹੀਂ ਪ੍ਰਸ਼ਾਦੇ 'ਚ ਪਾਇਆ, ਪਰ ਜਦੋਂ ਮੈਂ ਆਟਾ ਗੁੰਨਣ ਲੱਗੀ ਰੂਟੀਨ ਮੁਤਾਬਕ ਗੁਰੂ ਰਾਮਦਾਸ ਨੂੰ ਯਾਦ ਕੀਤਾ, ਪ੍ਰਸ਼ਾਦਾ ਪਕਾਇਆ ਗੁਰੂ ਰਾਮਦਾਸ ਨੂੰ ਯਾਦ ਕੀਤਾ, ਜਦੋਂ ਥਾਲੀ 'ਚ ਪਾ ਕੇ ਪ੍ਰਸ਼ਾਦਾ ਤੈਨੂੰ ਦੇਣ ਚੱਲੀ ਨਾ, ਨਾਲ ਇੱਕ ਅੰਦਰੋਂ ਅਰਦਾਸ ਕੀਤੀ, ਹੇ ਗੁਰੂ ਰਾਮਦਾਸ ਪਿਤਾ ਜੀ ਤੁਸੀਂ ਸਮਰੱਥ ਹੋ, ਤੁਸੀਂ ਸਭ ਕੁਝ ਕਰਨਹਾਰ ਹੋ ਮਹਾਰਾਜ ਜੀ, ਕਿਰਪਾ ਕਰੋ, ਤੁਹਾਡੇ ਗੁਆਂਢੀਆਂ ਘਰ ਬੜਾ ਕਲੇਸ਼ ਰਹਿੰਦਾ ਹੈ। ਗੁਰੂ ਰਾਮਦਾਸ ਜੀ, ਤੁਹਾਡੇ ਘਰ ਕਿਹੜਾ ਕੋਈ ਘਾਟਾ ਹੈ, ਕਿਰਪਾ ਕਰੋ ਇਹਨਾਂ ਦਾ ਕਲੇਸ਼ ਮਿਟਾ ਦਿਓ, ਤੁਸੀਂ ਇਹਨਾਂ ਦਾ ਕਲੇਸ਼ ਦੂਰ ਕਰ ਦਿਓ। ਕਹਿੰਦੀ ਮੈਂ ਗੁਰੂ ਰਾਮਦਾਸ ਨੂੰ ਯਾਦ ਕਰਕੇ ਅਰਦਾਸ ਕਰਕੇ ਤੈਨੂੰ ਪ੍ਰਸ਼ਾਦਾ ਦੇ ਕੇ ਆਈ, ਹੋਰ ਕੁਝ ਨਹੀਂ ਪਾਇਆ ਵਿੱਚ। ਉਸ ਵੇਲੇ ਉਹ ਮਾਈ ਗੰਗਾ ਆਖਣ ਲੱਗੀ, ਭੈਣ ਸਮਝ ਗਈ, ਮੈਂ ਸਮਝ ਗਈ, ਮੈਨੂੰ ਲੱਗਦਾ ਹੈ ਜੋ ਤੂੰ ਅਰਦਾਸ ਕੀਤੀ ਹੈ ਨਾ, ਗੁਰੂ ਰਾਮਦਾਸ ਨੇ ਬੜੀ ਨੇੜੇ ਹੋ ਕੇ ਤੇਰੀ ਉਹ ਅਰਦਾਸ ਸੁਣ ਲਈ ਹੈ। ਸਤਸੰਗੀਓ, ਉਸ ਵੇਲੇ ਮਾਈ ਗੰਗਾ ਦੀ ਅੱਖਾਂ 'ਚ ਅੱਥਰੂ ਨੇ। ਕਹਿੰਦੀ ਭੈਣ ਫਿਰ ਦੱਸ ਮੈਂ ਕੀ ਕਰਾਂ, ਸਾਡੇ ਘਰੋਂ ਕਲੇਸ਼ ਸਦਾ ਵਾਸਤੇ ਖਤਮ ਹੋ ਜਾਵੇ। ਤੇ ਉਸ ਵੇਲੇ ਮਾਤਾ ਉੱਤਮ ਕੌਰ ਆਖਣ ਲੱਗੀ, ਫਿਰ ਗੰਗਾ ਏਦਾਂ ਕਰ, ਜਦੋਂ ਗੁੱਸਾ ਆਵੇ ਨਾ, ਮਨ ਕਲਪਣ ਲੱਗੇ ਤੇ ਗੁਰੂ ਰਾਮਦਾਸ ਨੂੰ ਯਾਦ ਕਰ ਲਿਆ ਕਰ, ਗੁਰੂ ਰਾਮਦਾਸ ਨੂੰ ਯਾਦ ਕਰ ਲਿਆ ਕਰ। ਇੰਨਾ ਆਖਿਆ ਕਰ, ਧੰਨ ਗੁਰੂ ਰਾਮਦਾਸ ਜੀ,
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 ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ, ਬਲ ਭੱਟ ਜੀ ਕਹਿੰਦੇ ਤੂੰ ਗੁਰੂ ਰਾਮਦਾਸ ਨੂੰ ਧੰਨ ਆਖ, ਤੇਰੀ ਕਲਪਨਾ ਕਲੇਸ਼ ਖਤਮ ਹੋ ਜਾਵੇਗਾ। ਜੈ ਸਤਿਗੁਰੂ ਸਿਮਰੰਤ ਜੀ ਕੀ ਤਪਤ ਮਿਟਾਵੇ। ਜੇ ਅੰਦਰ ਦੀ ਤਪਸ਼ ਹੈ, ਅੰਦਰ ਦਾ ਕਲੇਸ਼ ਹੈ, ਕਦੇ ਖਤਮ ਹੋ ਜਾਵੇਗਾ। ਜੇ ਸਤਿਗੁਰੂ ਸਿਮਰੰਤ ਜੀ ਕੀ ਤਪਤ ਮਿਟਾਵੇ। ਤੂੰ ਅੰਦਰੋਂ ਪਿਆਰ ਦੇ ਨਾਲ ਆਖ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਗੁਰਮੁਖੋ, ਉਹ ਮਾਈ ਗੰਗਾ ਘਰ ਗਈ। ਸ਼ਾਮ ਨੂੰ ਇਹਦਾ ਘਰ ਵਾਲਾ ਉਹ ਡਰਦਾ ਡਰਦਾ ਘਰ ਆਉਂਦਾ ਹੈ, ਕਹਿੰਦੇ ਪਤਾ ਨਹੀਂ ਹੁਣ ਕਿੰਨਾ ਕੁ ਉਹਨੂੰ ਗੁੱਸਾ ਚੜਿਆ ਹੋਣਾ, ਮੇਰੇ ਨਾਲ ਕੀ ਸਲੂਕ ਕਰੇ, ਕਿੱਦਾਂ ਬੋਲੇ, ਕਲਪੀ ਹੋਵੇਗੀ। ਜਦੋਂ ਘਰ ਆਇਆ ਤੇ ਅੱਗੋਂ ਇਹ ਮਾਈ ਗੰਗਾ ਦੋਵੇਂ ਹੱਥ ਜੋੜ ਕੇ ਆਖਣ ਲੱਗੀ, ਜੀ ਪਾਣੀ ਲੈ ਕੇ ਆਵਾਂ? ਪਹਿਲਾਂ ਜਲ ਲਿਆ ਕੇ ਛਕਾਇਆ, ਜੀ ਪ੍ਰਸ਼ਾਦਾ ਲੈ ਕੇ ਆਵਾਂ ਜੀ? ਉਹ ਘਰ ਵਾਲਾ ਹੈਰਾਨ ਹੁੰਦਾ, ਅੱਜ ਦਿਨ ਕਿੱਧਰੋਂ ਚੜਿਆ, ਇਹ ਦਿਨ ਕਿੱਧਰੋਂ ਚੜ ਗਿਆ ਅੱਜ, ਅੱਜ ਤੱਕ ਇੰਨਾ ਮਿੱਠਾ ਕਦੀ ਬੋਲੀ ਨਹੀਂ ਇਹ। ਗੁਰਮੁਖੋ, ਉਸ ਵੇਲੇ ਇਹ ਮਾਈ ਗੰਗਾ ਦਾ ਘਰ ਵਾਲਾ ਆਖਣ ਲੱਗਾ, ਭਾਗਵਾਨ ਤੇ ਅੱਜ ਤੈਨੂੰ ਕੀ ਹੋ ਗਿਆ, ਤੇਰੇ ਚਿਹਰੇ ਤੇ ਵੀ ਰੌਣਕ ਹੈ, ਖੁਸ਼ੀ ਹੈ, ਤੂੰ ਬੜੇ ਪਿਆਰ ਨਾਲ ਗੱਲ ਕਰਦੀ ਪਈ ਹੈ। ਤੇ ਉਸ ਵੇਲੇ ਮਾਈ ਗੰਗਾ ਨੇ ਹੱਥ ਜੋੜੇ ਆਖਣ ਲੱਗੀ, ਜੀ ਅੱਜ ਮੈਨੂੰ ਕਿਸੇ ਗੁਰਮੁਖ ਬੀਬੀ ਦਾ ਸੰਗ ਹੋ ਗਿਆ। ਉਹ ਬੀਬੀ ਦਾ ਸੰਗ ਹੋਇਆ ਜਿਹਦਾ ਗੁਰੂ ਰਾਮਦਾਸ ਦੇ ਚਰਨਾਂ ਨਾਲ ਅਥਾਹ ਪਿਆਰ ਹੈ। ਉਹਨੇ ਗੁਰੂ ਰਾਮਦਾਸ ਦੇ ਚਰਨਾਂ 'ਤੇ ਮੇਰੇ ਪਰਿਵਾਰ ਵਾਸਤੇ ਅਰਦਾਸ ਕੀਤੀ ਹੈ ਤੇ ਗੁਰੂ ਰਾਮਦਾਸ ਜੀ ਨੇ ਉਹਦੀ ਅਰਦਾਸ ਕਬੂਲ ਕਰ ਲਈ ਹੈ। ਗੁਰਮੁਖੋ, ਸਤਸੰਗੀਓ, ਇਹ ਬੀਬੀ ਦਾ ਸੁਭਾਅ ਵੀ ਦਿਨੋਂ ਦਿਨ ਬਦਲ ਗਿਆ। ਇਹਦਾ ਲੜਕਾ ਤੇ ਨੂੰਹ ਜੋ ਘਰੋਂ ਲੜ ਕੇ ਗਏ ਸਨ, ਉਹ ਵੀ ਘਰ ਵਾਪਸ ਆ ਗਏ। ਹੁਣ ਇਹ ਬੀਬੀ ਵੀ ਗੁਰੂ ਰਾਮਦਾਸ ਦੇ ਚਰਨਾਂ ਨਾਲ ਅਥਾਹ ਪਿਆਰ ਕਰਨ ਵਾਲੀ ਬਣ ਗਈ। ਇਹ ਵੀ ਪਰਿਵਾਰ 'ਚ ਬਹਿ ਕੇ ਗੁਰਮੁਖ ਹੁਣ ਇਹ ਜਪਦੀ ਹੈ ਕਿ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਰੋ ਕਿਰਪਾ।
ਸਤਨਾਮ ਵਾਹਿਗੁਰੂ।
ਸਤਸੰਗੀਓ, ਵੇਖੋ, ਸੰਤ ਜਨਾਂ ਮਿਲ ਪਾਈਐ ਰਸਨਾ ਨਾਮ ਭਣਾ। ਗੁਰਮੁਖ ਬੀਬੀ ਦਾ ਸੰਗ ਹੋਇਆ, ਘਰ ਤੋਂ ਸਦਾ ਵਾਸਤੇ ਕਲੇਸ਼ ਦੂਰ ਹੋ ਗਿਆ। ਗੁਰੂ ਰਾਮਦਾਸ ਦੇ ਚਰਨਾਂ ਨਾਲ ਅਥਾਹ ਸ਼ਰਧਾ ਪੈ ਗਈ। ਗੁਰੂ ਰਾਮਦਾਸ ਦੇ ਚਰਨਾਂ ਨਾਲ ਇਹ ਮਾਈ ਗੰਗਾ ਦਾ ਵੀ ਫਿਰ ਪਿਆਰ ਪੈ ਗਿਆ। ਸਤਿਗੁਰੂ ਜੀ ਕਹਿੰਦੇ, ਤੂੰ ਗੁਰਮੁਖਾਂ ਦੀ ਸੰਗਤ ਕਰ, ਬੰਦਗੀ ਵਾਲਿਆਂ ਦੀ ਸੰਗਤ ਕਰ, ਨਾਮ ਜਪਣ ਵਾਲਿਆਂ ਦੀ ਸੰਗਤ ਕਰ, ਤੈਨੂੰ ਵੀ ਇਹ ਨਾਮ ਦੀ ਦਾਤ ਮਿਲ ਜਾਵੇਗੀ, ਤੇਰੀ ਝੋਲੀ 'ਚ ਵੀ ਇਹ ਨਾਮ ਦੀ ਦਾਤ ਪੈ ਜਾਵੇਗੀ।